ਮੈ ਮਾਈਕ ਵਾਲੇ ਵੀਰ ਨੂੰ ਕਹਾਵਾਂ ਕਿ ਮਾਈਕ ਸੁਖਬੀਰ ਸਿੰਘ ਨੂੰ ਫੜਾਇਆ ਜਾਏ ਗਾਰਡਲੈਸ ਮਾਈਕ ਸੁਖਬੀਰ ਸਿੰਘ ਨੂੰ ਫੜਾਇਆ ਜਾਏ ਔਰ ਗੁਰੂ ਦੇ ਹਜ਼ੂਰੀ ਵਿੱਚ ਜੋ ਵੀ ਬੋਲਣਾ ਹੈ ਉਹ ਸੱਚ ਬੋਲਣਾ ਸੋਸੀਏ ਤੇ ਖੜੇ ਖੜੇ ਕੋਈ ਕਿ ਤੁਹਾਡੇ ਲੱਤ ਵਿੱਚ ਫੈਕਚਰ ਹੈ ਜੇ ਝੁੱਕ ਕੇ ਮੱਥਾ ਟੇਕ ਸਕਦੇ ਹੋ ਤੇ ਵਧੀਆ ਗੱਲ ਹੈ ਜੇ ਝੋਕੇ ਮੱਥਾ ਨਹੀਂ ਦੇਖ ਸਕਦੇ ਤਾਂ ਐਵੇਂ ਹੀ ਸਤਿਬਰਾਂ ਨੂੰ ਨਮਸਕਾਰ ਕਰੋ ਔਰ ਇਹ ਬਚਨ ਕਰੋ ਕਿ ਜੋ ਵੀ ਤੁਹਾਨੂੰ ਗੁਰੂ ਦੀ ਹਜ਼ੂਰੀ ਵਿੱਚ ਪੁੱਛਿਆ ਜਾਏ ਸਵਾਲ ਕੀਤਾ ਜਾਏ ਉਹਦਾ ਤੁਹੀਂ ਸਹੀ ਸਹੀ ਉੱਤਰ ਦਿਓਗੇ ਕਿਉਂਕਿ ਇਹ ਬਖਸ਼ਿੰਦ ਪਿਤਾ ਦਾ ਬਖਸ਼ਿੰਦ ਅਧਾਰ ਹੈ ਕਰ ਉਪਦੇਸ਼ ਸੁਝਿੜ ਕੇ ਬਹੁਤ ਭਾਤੇ ਔਰ ਪਿਤਾ ਗੱਲ ਲਾਵੇ ਹੋ ਸਕਦਾ ਹੈ ਕਿ ਜੇਕਰ ਆਪਾਂ ਆਪਣੇ ਗੁਨਾਹ ਗੁਰੂ ਦੀ ਹਜ਼ੂਰੀ ਵਿੱਚ ਕਬੂਲ ਕਰ ਲਈਏ ਤੇ ਸ਼ਾਇਦ ਉਸ ਮਰਤ ਗੁਰੂ ਸਾਡੇ ਤੇ ਬਖਸ਼ਿਸ਼ ਕਰਕੇ ਸਾਡੇ ਕੀਤੇ ਹੋਏ ਗੁਨਾਹਾਂ ਨੂੰ ਬਖਸ਼ ਕੇ ਤੇ ਸਾਡੇ ਫਿਰ ਦੁਬਾਰਾ ਅਨਚਰਤਾ ਦੇ ਨਾਲ ਜੋੜ ਲੈ ਸੁਖਬੀਰ ਸਿੰਘ ਤੁਹਾਡੇ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਬਕਾਲੇ ਸਰਕਾਰ ਤੇ ਰਹੇ ਆ ਪੰਥਕ ਮੁੱਦਿਆਂ ਜਿਹਨਾਂ ਕਾਰਨ ਹਜ਼ਾਰਾਂ ਸ਼ਹੀਦیاں ਹੋਈਆਂ ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਨਾ ਕੀਤਾ ਕਿ ਨਹੀਂ ਕੀਤਾ ਹਾਂ ਜਾਂ ਰੱਜ ਜਵਾਬ ਦੇਣਾ ਹੈ ਹਾਂ ਜੀ ਇਸ ਤਰ੍ਹਾਂ ਦੂਜਾ ਸਵਾਲ ਤੁਹਾਡੇ ਕੋਲ ਹੈ ਬਹੁਤ ੁੱਲਾ ਹੋਈਆਂ ਸਰਕਾਰ ਦੇ ਦੌਰਾਨ ਸਾਡੀ ਪਾਰਟੀ ਵਿੱਚ ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇਈ ਜਾਓ ਸਵਾਲ ਮੈਂ ਪੜ ਰਿਹਾ ਹਾਂ ਸੰਕੇਤ ਸਮਝ ਵਿੱਚ ਆ ਰਿਹਾ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਜਾਓ ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾ ਸਿੱਖਾਂ ਦਾ ਕੋਹ ਕੋਹ ਕਿ ਗੱਤਰ ਕਰਨ ਵਾਲੇ ਜਾਣ ਅਫਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਟਿੱਕਾ ਲੈਣੀਆ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਹਾਂਜੀ ਇਹ ਜਸਵਾਲ ਹੈ ਸਿੱਖੇ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਥ ਜੇ ਸਿਰੋਤ ਇਹ ਤੁਦੜ ਕੀ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ ਆਦੇ ਦਰਾਂ ਨੂੰ ਲਾ ਹੋਈਆਂ ਕੀ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ ਜੀ ਹਾਂਜੀ ਜੰਕਾ ਸਵਾਲ ਤੁਹਾਡੇ ਤੇ ਹੈ ਕਿ ਸੌਦਾ ਸਾਧ ਨੂੰ ਬਵਾਥੀ ਦਿਵਾਉਣੇ ਬੋਵੇ ਬਿਨਾ ਕਿਸੇ ਦੇ ਮੰਗਣ ਤੋਂ ਜਿਵੇਂ ਤੁਸੀਂ ਜੱਜਦਾਰਾਂ ਨੂੰ ਆਪਣੇ ਰਹਿਸ਼ਤੇ ਚੰਡੀਗੜ੍ਹ ਬੁਲਾਇਆ ਦੋ ਸਟੇਟਮੈਂਟਾਂ ਵੀ ਲਈਆਂ ਅਤੇ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉਥੇ ਉਹਨਾਂ ਨੂੰ ਕੋਈ ਚਿੱਠੇ ਦੇਣੇ ਤੇ ਸਭ ਤੋਂ ਵੱਲੇ ਸਾਧ ਨੂੰ ਮਾਫ ਕਰ ਦਿਓ ਉਹ ਦੁਸੇ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਸਰਕਾਰ ਆਇਆ ਨਾ ਸਰਕਾਰਾਂ ਦੇ ਦੌਰਾਨ ਬਹੁਤ ਕਲਾ ਹੋਈ ਹੈ ਮੈਂ ਐਸਰ ਕੇ ਬਖਸ਼ ਤੁਸੀਂ ਸਬਦਾ ਸਾਲ ਨੂੰ ਆਖੜੇ ਸਾਧ ਜੱਥੇਦਾਰਾਂ ਨੂੰ ਬੁਲਾ ਕੇ ਮਵਾਕਫੇ ਬਾਰੇ ਕੀ ਹੈ ਜਾਂ ਨਹੀਂ ਕਿਹਾ ਸਰਕਾਰਾਂ ਨੇ ਬੜੀ ਆਇਆ ਨਾ ਲਿਆ ਪਿਓ ਤੁਸੀਂ ਆਪਣੇ ਪ੍ਰਹੈਸ਼ ਤੇ ਤਤ ਸਾਥ ਤੇ ਜੱਤੇਧਾਰਾ ਨੂੰ ਬੁਲਾ ਕੇ ਸਬਦਾ ਸਾਹਿਬ ਨੂੰ ਦੇਣਾ ਮੰਗੇ ਮਵਾਕੀ ਦੇਣ ਬਾਰੇ ਕਿਹਾ ਜਾਂ ਨਹੀਂ ਕਿਹਾ ਤੇ ਹਾਂ ਜਾਂ ਨਾ ਦੱਸੋ ਕਿਸੇ ਤਰ੍ਹਾਂ ਦਾ ਫਰਕ ਤਾਂ ਤੁਸੀਂ ਗੁਰੂ ਦੀ ਹਜ਼ੂਰੀ ਨੇ ਛਿਨਾਰ ਰੱਖੋ ਭਾਰ ਮੁਕਤ ਹੋ ਜਾਓਗੇ ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਪਰ ਗੁਰੂ ਦੇ ਸਰਵ ਵਿੱਚ ਲੱਛੇ ਜਾਓਗੇ ਹਾਂਜੀ ਤੁਹਾਡੀ ਸਰਕਾਰ ਵੇਲੇ ਗੁਰੂ ਬਖਸ਼ ਸਿੰਘ ਜੀ ਮਹਾਰਾਜ ਦੇ ਸਰੂਪ ਜਿਹੜਾ ਸਨ ਉਹ ਚੋਰੀ ਹੋਏ। ਕੰਤਾ ਦੇ ਉੱਤੇ ਪੋਸਟਰ ਲਾਏ ਗਏ। ਵੰਗਾਰਿਆ ਗਿਆ ਸਿੱਖਾਂ ਨੂੰ। ਗੰਦੀਆਂ ਗਾੜਾਂ ਉਹਦਾ ਪੋਸਟਰ ਤੇ ਲਿਖਿਆ ਗਿਆ। ਤੁਸੀਂ ਉਹਦਾ ਚੋਰੀ ਕਰਨ ਵਾਲਿਆਂ ਨੂੰ ਲੱਭਣ ਵਿੱਚ ناکਾਮ ਰਹੇ ਜਾਂ ਤੁਸੀਂ ਲੱਭਿਆ ਨਹੀਂ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਕਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ। ਔਰ ਤੁਸੀਂ ਉਹਨਾਂ ਗੁਸ਼ਤਾਂ ਦੇ ਉਸ਼ਤਪਨਾਏ ਕੀਤੇ ਹੋਤਾ ਪਰ ਔਰ ਉਸ ਤੋਂ ਬਾਅਦ ਜਿਹੜਾ ਮੋਰਚਾ ਲਗਾ ਬਹਿਬਲ ਕਰਾ ਜਾਂ ਕੋਟਪੁਰਾ ਜਾ ਕੇ ਸੰਗਤਾਂ ਮੁਹਾਰੇ ਇਕੱਠੀਆਂ ਹੋ ਕੇ ਬੈਠੀਆਂ ਉਥੇ ਦੋ ਸਿੱਖ ਤੁਸੀਂ ਗੋੜੀਆਂ ਮਾਰ ਕੇ ਭੁੰਦੇ ਇਹ ਤੁਹਾਡੀ ਸਰਕਾਰ ਵળે ਹੋਇਆ ਇਹ ਗੁਰਾਂ ਤੋਂ ਮੰਨਦੇ ਹੋ ਕੇ ਨਹੀਂ ਹੋਇਆ ਜੀ ਕਿਉਂ ਜਿਹੜੇ ਤੁਸੀਂ ਸ਼ਰੌਕਲੇ ਕਮੇਟੀ ਲੋਕ ਕਹਿ ਕੇ ਸਪਟਾ ਸਾਹਿਬ ਦੇ ਮੁਆਫੀ ਬਾਰੇ ਦਾ ਫੈਸਲਾ ਸੀ ਉਹਨੂੰ ਸਹੀ ਠਹਿਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਖੋਰਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰੋਮਣੀ ਕਮੇਟੀ ਕੋਲੋਂ ਖੋਰਕ ਦੇ ਪੈਸਿਆਂ ਦੀ ਦੁਰਵਰਤੋਂ ਕਰਵਾਈ ਗਈ ਔਰ ਆਪਣੀ ਵਿਆਹੀ ਹੋਈ ਮੁਆਫੀ ਨੂੰ ਸਹੀ ਠਹਿਰਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਉਹ ਤੁਸੀਂ ਘਰ ਆ ਕੇ ਤੱਕ